ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕਿਸਾਨ ਭਰਾਵੋ, ਆਪਣੇ YouTube channel ਨੂੰ ਕਰ ਲਓ ਸਬਸਕ੍ਰਾਈਬ। ਹਾਂਜੀ ਕਿਸਾਨ ਭਰਾਵੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਝੋਨੇ ਦੀ ਪਨੀਰੀ ਦੇ ਬਾਰੇ। ਝੋਨੇ ਦੀ ਜਿਹੜੀ ਪਨੀਰੀ ਬਿਜਾਈ ਕਰਨ ਦਾ ਸਹੀ ਸਮਾਂ ਕਦੋਂ ਹੈ, ਕਿਉਂਕਿ ਇਸ ਵਾਰ ਜਿਹੜਾ ਪੰਜਾਬ ਦੇ ਵਿੱਚ ਝੋਨੇ ਦੀ ਲਵਾਈ 1 ਜੂਨ ਤੋਂ ਸ਼ੁਰੂ ਹੋ ਜਾਣੀ ਹੈ ਤੇ ਕਿਸਾਨ ਭਰਾ ਹੁਣ ਇਸ ਚੀਜ਼ ਤੇ ਗੌਰ ਜ਼ਰੂਰ ਕਰਨ ਵੀ ਕਿਹੜੀ ਤਰੀਕ ਨੂੰ ਜਿਹੜੀ ਆਪਾਂ ਝੋਨੇ ਦੀ ਪਨੀਰੀ ਬੀਜ ਸਕਦੇ ਆ, ਤਾਂ ਕਿ ਜਿਹੜਾ ਆਪਣੇ ਝਾੜ ਤੇ ਕੋਈ ਵੀ ਅਸਰ ਨਾ ਪਵੇ, ਝੋਨੇ ਦਾ ਜਿਹੜਾ ਝਾੜ ਆਪਣਾ ਪੂਰਾ ਟੋਪ ਦਾ ਝਾੜ ਆਵੇ। ਜੇ ਆਪਾਂ ਗਲਤ ਤਰੀਕ ਨੂੰ ਪਨੀਰੀ ਬੀਜਾਂਗੇ ਤਾਂ ਜਿਹੜਾ ਝੋਨੇ ਦੇ ਝਾੜ ਦੇ ਉੱਤੇ ਅਸਰ ਪੈ ਸਕਦਾ ਏ। ਤੇ ਇਸ ਚੀਜ਼ ਦੀ ਹੁਣ ਗੌਰ ਸਾਰੇ ਜ਼ਿਮੀਂਦਾਰ ਭਰਾ ਜ਼ਰੂਰ ਕਰਿਓ। ਤੇ ਬਾਕੀ ਪਨੀਰੀ ਨੂੰ ਆਪਾਂ ਕਿਵੇਂ ਤਿਆਰ ਕਰ ਸਕਦੇ ਆ, ਉਹ ਵੀ ਅੱਗੇ ਆਪਾਂ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਤੇ ਜਿਹੜੇ ਕਿਸਾਨ ਭਰਾ ਨਵੇਂ ਆਏ ਆ, ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਉਹ ਸਾਰੇ ਮੇਰੇ ਵੀਰ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ, ਤਾਂ ਕਿ ਤੁਹਾਨੂੰ ਆਪਣੀ ਆਉਣ ਵਾਲੀ ਜਿਹੜੀ ਵੀਡੀਓ ਹੈ ਉਹਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ ਕਿਸਾਨ ਭਰਾਵੋ, ਜਿਹੜੀ ਝੋਨੇ ਦੀ ਲਵਾਈ ਹੈ ਇਸ ਵਾਰ ਜਿਹੜੇ ਸਾਰੇ ਪੰਜਾਬ ਦੇ ਵਿੱਚ 1 ਜੂਨ ਤੋਂ 5 ਜੂਨ ਦੇ ਵਿਚਾਲੇ ਇੱਥੇ ਕੁ ਜਾ ਕੇ ਸ਼ੁਰੂ ਹੋ ਜਾਣੀ। ਹੁਣ ਕਿਸਾਨ ਭਰਾ ਕੀ ਕਰ ਰਹੇ ਹੈ, ਜਿਹੜੀ ਪਨੀਰੀ ਦੀ ਬਿਜਾਈ ਕਰਨੀ ਕਿਸਾਨਾਂ ਨੇ ਸ਼ੁਰੂ ਕਰ ਦਿੱਤੀ ਹੈ। ਇੱਕ ਗੱਲ ਮੈਂ ਕਿਸਾਨ ਭਰਾਵੋ ਤੁਹਾਨੂੰ ਦੱਸ ਦੇਣਾ ਚਾਹੁੰਦਾ, ਜਿਹੜੀ ਪਨੀਰੀ ਦੀ ਆਪਾਂ ਹੁਣ ਮਈ ਮਹੀਨੇ ਦੇ ਪਹਿਲੇ ਹਫ਼ਤੇ ਜੇ ਆਪਾਂ ਬਿਜਾਈ ਕਰਾਂਗੇ, 30 ਕੁ ਦਿਨਾਂ ਦੇ ਵਿੱਚ ਇਹ ਪਨੀਰੀ ਤਿਆਰ ਹੋ ਜਾਂਦੀ ਹੈ ਤੇ ਆਪਾਂ 5-7 ਜੂਨ ਨੂੰ ਆਪਾਂ ਝੋਨੇ ਦੀ ਉਸ ਪਨੀਰੀ ਨੂੰ ਆਪਾਂ ਖੇਤ ਦੇ ਵਿੱਚ ਟਰਾਂਸਪਲਾਂਟ ਕਰਾਂਗੇ। ਉਹ ਜਿਹੜਾ ਝੋਨਾ ਕਿਸਾਨ ਭਰਾਵੋ, ਉਹ ਵਾਲੇ ਝੋਨੇ ਨੇ ਇੰਨਾ ਜ਼ਿਆਦਾ ਝਾੜ ਨਹੀਂ ਕਹਿ ਦੇਣਾ। ਆਪਾਂ ਐਵੇਂ ਨਹੀਂ ਕਹਿ ਸਕਦੇ ਵੀ ਪੂਰਾ ਟੋਪ ਦਾ ਝਾੜ ਉਸ ਝੋਨੇ ਦਾ ਰਹੂਗਾ, ਕਿਉਂਕਿ ਜਿਹੜਾ ਅਗੇਤਾ ਝੋਨਾ ਹੁੰਦਾ ਏ ਉਹ ਜਦੋਂ ਨਸਾਰਾ ਕਰਦਾ ਏ ਉਦੋਂ ਜਿਹੜੀ ਗਰਮੀ ਜ਼ਿਆਦਾ ਹੁੰਦੀ ਹੈ, ਗਰਮੀ ਜ਼ਿਆਦਾ ਹੋਣ ਕਰਕੇ ਉਹ ਨਸਾਰਾ ਕਰਦਾ ਏ, ਉਹਦੀ ਫਲਾਵਰਿੰਗ ਸਟੇਜ ਹੁੰਦੀ ਹੈ। ਫਿਰ ਜਿਹੜਾ ਤਾਪਮਾਨ ਉੱਚ ਹੋਣ ਕਰਕੇ ਜਿਹੜਾ ਝੋਨੇ ਦਾ ਝਾੜ ਘੱਟਦਾ ਹੀ ਘੱਟਦਾ, ਜਿਹੜਾ ਦਾਣੇ ਦਾ ਸਾਈਜ਼ ਹੈ ਉਹਦੇ ਵਿੱਚ ਵਜ਼ਨ ਪ੍ਰੋਪਰ ਨਹੀਂ ਬਣਦਾ ਅਤੇ ਜਿਹਦੇ ਕਰਕੇ ਝੋਨੇ ਦਾ ਅਗੇਤੇ ਝੋਨੇ ਦਾ ਝਾੜ ਘੱਟਦਾ ਹੀ ਘੱਟਦਾ। ਇਹਦੇ ਵਿੱਚ ਜੇ ਤਾਂ ਤੁਸੀਂ ਆਲੂ ਜਾਂ ਹੋਰ ਤੁਸੀਂ ਫਸਲ ਬੀਜਣਾ ਚਾਹੁੰਦੇ ਹੋ, ਫਿਰ ਜਿਹੜੀ ਤੁਸੀਂ ਕਾਹਲੀ ਕਰ ਸਕਦੇ ਹੋ ਵੀ ਆਪਾਂ ਅਗੇਤਾ ਝੋਨਾ ਲਗਾ ਸਕਦੇ ਆ, ਅਗੇਤੀ ਪਨੀਰੀ ਬੀਜ ਸਕਦੇ ਆ, ਕਿਉਂਕਿ ਆਪਾਂ ਨੂੰ ਹੁੰਦਾ ਵੀ ਆਪਾਂ ਤੀਜੀ ਜਿਹੜੀ ਫਸਲ ਹੈ ਉਹਦੀ ਬਿਜਾਈ ਆਪਾਂ ਸਮੇਂ ਸਿਰ ਕਰਨੀ। ਪਰ ਜੇ ਤੁਸੀਂ ਹੋਰ ਕੋਈ ਵੀ ਫਸਲ ਨਹੀਂ ਬੀਜਣਾ ਚਾਹੁੰਦੇ ਹੋ, ਸਿਰਫ ਕਣਕ ਬੀਜਣੀ ਹੈ, ਤਾਂ ਫਿਰ ਜਿਹੜੀ ਤੁਸੀਂ ਝੋਨਾ ਲਵਾਈ ਸਮੇਂ ਜਾਂ ਪਨੀਰੀ ਬਿਜਾਈ ਦੀ ਇਹ ਗਲਤੀ ਨਾ ਕਰੋ, ਕਾਹਲੀ ਨਾ ਕਰੋ ਬਿਲਕੁਲ ਵੀ। ਕਿਉਂਕਿ ਕਿਸਾਨਾਂ ਨੇ ਪਿਛਲੇ ਸਾਲਾਂ ਦੇ ਵਿੱਚ ਇਹ ਤਜਰਬਾ ਦੇਖਿਆ ਹੈ, ਬਹੁਤ ਕਿਸਾਨਾਂ ਨੇ ਦੇਖਿਆ ਵੀ ਜਿਹੜਾ ਅਗੇਤਾ ਝੋਨਾ ਹੈ, ਅਗੇਤੀ ਪਨੀਰੀ ਦੀ ਬਿਜਾਈ ਕੀਤੀ ਹੋਈ, ਨਾ ਤਾਂ ਉਹ ਕਾਮਯਾਬ ਹੁੰਦੀ ਹੈ ਬਹੁਤੀ ਤਾਪਮਾਨ ਉੱਚ ਹੋਣ ਕਰਕੇ, ਅਤੇ ਨਾ ਹੀ ਜਿਹੜਾ ਝੋਨਾ ਇੰਨਾ ਜ਼ਿਆਦਾ ਝਾੜ ਦਿੰਦਾ।
ਜਿਹੜਾ ਆਪਾਂ ਜੇ ਝੋਨੇ ਤੋਂ ਆਪਾਂ ਸਹੀ ਝਾੜ ਲੈਣਾ ਏ, ਪੂਰਾ ਟੋਪ ਦਾ ਆਪਾਂ ਝਾੜ ਲੈਣਾ ਅਤੇ ਕਣਕ ਦੀ ਬਿਜਾਈ ਕਰਨੀ ਆ, ਉਹ ਤੀਜੀ ਫਸਲ ਆਪਾਂ ਬਿਲਕੁਲ ਨਹੀਂ ਲੈਣੀ। ਫਿਰ ਤੁਸੀਂ ਜਿਹੜੀ ਪਨੀਰੀ ਦੀ ਬਿਜਾਈ ਕਰਨੀ ਹੈ ਅਤੇ ਝੋਨੇ ਦੀ ਲਵਾਈ ਕਰਨੀ ਹੈ, ਉਹਦਾ ਸਹੀ ਸਮਾਂ ਹੈ ਜਿਹੜਾ, ਜਿਵੇਂ ਤੁਸੀਂ PR 126 ਹੋ ਗਿਆ, ਜੇ ਤੁਸੀਂ ਇਹ ਆਪਣੇ ਖੇਤ ਦੇ ਵਿੱਚ ਲਗਾਉਣਾ ਚਾਹੁੰਦੇ ਹੋ, ਸ਼ੋਰਟ ਟਾਈਮ ਵਾਲੀ, ਘੱਟ ਸਮੇਂ ਵਾਲੀ ਵੈਰਾਈਟੀ ਆ, ਇਹਦੀ ਜਿਹੜੀ ਪਨੀਰੀ ਦੀ ਤੁਸੀਂ ਬਿਜਾਈ ਹੈ 25 ਮਈ ਤੋਂ 30 ਮਈ ਅਤੇ ਜੂਨ ਮਹੀਨੇ ਦੇ ਪਹਿਲੇ ਹਫ਼ਤੇ, ਇੱਥੇ ਤੁਸੀਂ ਇਹਦੀ ਜਿਹੜੀ ਪਨੀਰੀ ਦੀ ਬਿਜਾਈ ਕਰਨੀ ਹੈ ਅਤੇ ਫਿਰ ਇਹਦੀ 25 ਦਿਨ, 28 ਦਿਨ ਦੇ ਵਿੱਚ ਪਨੀਰੀ ਤਿਆਰ ਹੋ ਜਾਂਦੀ ਹੈ। 20 ਤਰੀਕ ਤੋਂ ਬਾਅਦ ਜੇ ਤੁਸੀਂ ਅਗੇਤਾ ਝੋਨਾ PR 126 ਲਾ ਸਕਦੇ ਹੋ ਅਤੇ ਬਾਕੀ ਸਾਰਿਆਂ ਨੂੰ ਪਤਾ ਹੀ ਹੈ ਵੀ ਜੁਲਾਈ ਦੇ ਵਿੱਚ ਵੀ ਆਪਾਂ ਇਹਦੀ ਲਵਾਈ ਕਰ ਸਕਦੇ ਹਾਂ PR 126 ਦੀ। ਜੇ ਤੁਸੀਂ ਜਿਵੇਂ ਸੁਪਰੀਮ 110 ਹੋ ਗਿਆ, PR 131 ਹੋ ਗਿਆ, ਫਿਰ ਤੁਸੀਂ ਇਹਨਾਂ ਝੋਨਿਆਂ ਦੀ ਜਿਹੜੀ ਪਨੀਰੀ ਦੀ ਤੁਸੀਂ ਬਿਜਾਈ ਕਰਨੀ ਹੈ ਕਿਸਾਨ ਭਰਾਵੋ, ਆਪਾਂ 15 ਕੁ ਮਈ ਨੂੰ, 15 ਮਈ, 20 ਮਈ, 25 ਮਈ ਤੱਕ ਜਿਹੜੀ ਆਪਾਂ ਇਹਨਾਂ ਦੀ ਪਨੀਰੀ ਆਪਾਂ ਬੀਜ ਸਕਦੇ ਹਾਂ ਅਤੇ 30 ਕੁ ਦਿਨਾਂ ਦੀ ਪਨੀਰੀ ਵਧੀਆ ਤਿਆਰ ਹੋ ਜਾਂਦੀ ਹੈ ਕਿਸਾਨ ਭਰਾਵੋ, ਜੇ ਆਪਾਂ ਸਹੀ ਤਰੀਕੇ ਨਾਲ ਉਹਦੀ ਅਤੇ ਦੇਖ ਸੰਭਾਲ ਆਪਾਂ ਕਰਾਂਗੇ। ਅਤੇ ਪਰ ਅਗੇਤੀ ਜਿਹੜੀ ਪਨੀਰੀ ਆ ਉਹਨੂੰ ਨਾ ਬੀਜੋ। ਅਤੇ ਬਾਕੀ ਪਨੀਰੀ ਆਪਾਂ ਛੇਤੀ ਕਿਵੇਂ ਤਿਆਰ ਕਰ ਸਕਦੇ ਹਾਂ, ਘੱਟ ਸਮੇਂ ਦੇ ਵਿੱਚ ਕਿਵੇਂ ਤਿਆਰ ਕਰ ਸਕਦੇ ਹਾਂ, ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਉਹਦੇ 'ਤੇ ਵੀ ਆਪਾਂ ਵੀਡੀਓ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਅਤੇ ਬਾਕੀ ਵੀਡੀਓ ਨੂੰ ਆਪਣੀ ਨੂੰ ਹੋਰ ਕਿਸਾਨ ਭਰਾਵਾਂ ਤੱਕ ਸ਼ੇਅਰ ਜ਼ਰੂਰ ਕਰਿਓ ਅਤੇ ਤੁਹਾਡਾ ਸਾਰੇ ਦਾ ਆਪਣੀ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।